ਉਦਾਂ ਵੀ ਹੈਵੀ ਹਿੱਸਾ ਲਵਾਇਆ ਹੋਇਆ ਮੂਹਰੇ ਦੇ।
ਪੂਰਾ ਹੈਵੀ ਸੈਂਟਰ 'ਚ ਪਾਵਰ ਆ ਨਾਲੇ ਜੀ।
ਮੋਬੇ ਇਹਦੇ ਉੱਪਰ ਤਾਂ ਪੈਸੇ ਬਹੁਤ ਲੱਗਦੇ ਹੋਣਗੇ।
ਉਹੀ ਤਾਂ ਗੱਲ ਹੈ, ਬਹੁਤ ਇਹਦਾ 40 50,000 ਰੁਪਇਆ ਲੱਗ ਜਾਊ ਹਿੱਸੇ ਦੇ ਵਿੱਚ ਹੀ ਪਾਵਰ ਤੇ ਸਾਰੇ ਕਾਗਜ਼ ਤੇ।
ਹਾਂ, ਇਹ ਤਾਂ ਲੱਗ ਗਿਆ ਹੋਊ ਬਿਲਕੁਲ।
ਹਾਂਜੀ ਹਾਂ, ਬਾਕੀ ਚਾਰੇ ਟਾਇਰ ਨਵੇਂ ਲਵਾਏ।
ਬਾਕੀ ਇਹ ਡਬਲ ਪੰਪ ਵੀ ਆ ਹੈ।
ਹਾਂਜੀ, ਡਬਲ ਪੰਪ ਆ ਜੀ।
ਲੈ ਪੰਪ ਵੀ ਡਬਲ ਲੱਗਿਆ ਪਿਆ।
ਹਾਂਜੀ ਹਾਂਜੀ ਹਾਂ ਹਾਂਜੀ, ਸਾਰਾ ਜੀ, ਸਾਰਾ ਨਾਲ ਦੇ ਆਹ ਦਿਖਾ ਦੇ ਜਮੇ ਓਰੀਜਨਲ ਹੁੰਦਾ ਕੰਪਨੀ ਵਾਲਾ।
ਇਹ ਲੱਗਿਆ ਵੀ ਏਜੰਸੀ ਚ ਹੋਇਆ। ਓਕੇ, ਤੇ ਓਰੀਜਨਲ ਕੰਪਨੀ ਦਾ ਹੀ ਪਾਵਰ ਸਟੀਅਰਿੰਗ ਆ। ਧਰਮੇ ਜਗਾੜ ਨਹੀਂ ਲਾਇਆ ਹੋਇਆ। ਦੇਖ ਆ ਸ਼ੋਅ ਦਾ ਦਿਖਾ ਦੇ ਸਾਰਾ ਉੱਪਰੋਂ ਘੈਂਟ ਆ। ਕਨੋਪੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ, ਸਿਸਟਮ ਲੱਗਿਆ ਹੋਇਆ, ਮਗਰਾੜ।
ਹਾਂ, LED ਲਾਈਟਾਂ ਲੱਗੀਆਂ ਮੇਰੇ ਸਾਰੀਆਂ।
ਹਾਂ, LED ਲਾਈਟਾਂ ਚਾਰ ਲੱਗੀਆਂ ਹੋਈਆਂ ਨੇ।
ਹਾਂਜੀ,
ਪਹਿਲਾਂ ਚਾਰੇ ਟਾਇਰ ਨਵੇਂ ਨੇ, ਦੂਜਾ ਮਾਡਲ 4 ਹੈ। ਕਿਸੇ ਸੱਜਣ ਨੇ ਰੀਝਾਂ ਦੇ ਨਾਲ ਕੀਤਾ ਪੂਰਾ ਤਿਆਰ ਹੈ। ਮਿੱਤਰੋ, ਪੂਰਾ ਤਿਆਰ ਤਾਂ ਤਾਂ ਕੀਤਾ ਹੋਇਆ ਕਿਸੇ ਸੱਜਣ ਨੇ ਨਾ, ਜਿੱਦਾਂ 2004 ਮਾਡਲ ਦੇ ਵਿੱਚ ਟਰੈਕਟਰ ਆਉਂਦਾ ਹੁੰਦਾ ਉਦਾਂ ਰੱਖਿਆ ਹੀ ਨਹੀਂ ਹੋਇਆ। ਪਰ ਐ ਨਾ ਕਹਿ ਦਿਓ ਵੀ ਪਤਾ ਨਹੀਂ ਕੰਡੀਸ਼ਨ ਦਾ ਵੀ ਮੋਡੀਫਾਈ ਕੀਤਾ ਹੋਇਆ, ਗੱਲ ਉਹ ਨਹੀਂ, ਕੰਡੀਸ਼ਨ ਦਾ ਇਹ ਸਾਰੇ ਓਰੀਜਨਲ ਹੈ। ਬਾਈ ਨੂੰ ਕੁਲਵਿੰਦਰ ਨੂੰ ਪੁੱਛਾਂਗੇ ਵੀ ਆਪਾਂ ਇਹ ਟਰੈਕਟਰ ਮਿਲ ਕਿੱਥੋਂ ਗਿਆ, ਇਹਦੇ ਉੱਪਰ ਕਿੰਨੇ ਪੈਸੇ ਲੱਗੇ ਹੋਏ ਨੇ, ਇਹਦੇ ਵਿੱਚ ਕੀ ਕੀ ਫੀਚਰ ਪਾਏ ਹੋਏ ਨੇ, ਸਾਰੀ ਡਿਟੇਲ ਦੱਸਣ ਲੱਗਿਆ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਫਰਵਾਹੀ, ਬਰਨਾਲੇ ਦੇ ਬਿਲਕੁਲ ਲਾਗੇ। ਧਰਮੇ ਚਾਰੇ ਪਾਸੇ ਨਾ ਪਹਿਲਾਂ ਟਰੈਕਟਰ ਦੇ ਕੈਮਰਾ ਮਾਰਿਆ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ। ਉਹ ਤੋਂ ਬਾਅਦ ਜਿਹੜੇ ਸੱਜਣ ਦੇ ਘਰੇ ਪਹੁੰਚਿਆ ਬਾਈ ਕੁਲਵਿੰਦਰ ਦੇ, ਆਪਾਂ ਉਹ ਤੋਂ ਪੁੱਛ ਲਾਂਗੇ ਵੀ ਬਾਈ ਕਿਹੜੇ ਪਿੰਡੋਂ ਲੈ ਕੇ ਆਇਆ ਹਨਾ, ਵੀ ਹੁਣ ਆਪਾਂ ਇਹ ਟਰੈਕਟਰ ਕਿੰਨੇ ਕੁ ਦਾ ਦੇਣਾ, ਕਿੰਨੇ ਕੁ ਦੇ ਵਿੱਚ ਕਿਸੇ ਸੱਜਣ ਨੂੰ ਇਹਦਾ ਮਾਲਕ ਬਣਾਉਣਾ, ਪੂਰੀ ਗੱਲਬਾਤ ਪੁੱਛਾਂਗੇ ਨਾ ਵੀ ਚੱਲ ਚਲਾਵੇ ਦਾ ਕਿਵੇਂ ਆ, ਕਿੰਨੇ ਕੁ ਦਿਨ ਹੋ ਗਏ ਤੈਨੂੰ ਚਲਾਉਂਦੇ ਨੂੰ, ਵੀ ਜੋ ਜੂ ਕੇ ਚੰਗੀ ਤਰ੍ਹਾਂ ਦੇਖ ਲਿਆ, ਕਿਹੜੇ ਕਿਹੜੇ ਸੰਦ ਇਹਦੇ ਪਿੱਛੇ ਪਾ ਕੇ ਦੇਖਿਆ, ਸਾਰੀ ਗੱਲ ਕਰਾਂਗੇ। ਪਹਿਲਾਂ ਕੁਲਵਿੰਦਰ ਨੂੰ ਦਿਖਾ ਦੇ ਅੱਜ, ਬਾਹਲੇ ਸੱਜਣ ਸੋਚਣਗੇ ਵੀ ਕੁਲਵਿੰਦਰ ਕਿਹੜਾ ਬੰਦਾ ਸੰਗਦਾ ਇੰਨਾ ਤਾਂ ਇਹ ਵਿਆਹ ਵਾਲੇ ਦਿਨ ਨਹੀਂ ਸੀ, ਕੈਮਰੇ ਕਿੰਨੀ ਝਾਕਿਆ ਜਿੰਨਾ ਹੁਣ ਝਾਕਣ ਲੱਗਦਾ।
ਸਤਿ ਸ਼੍ਰੀ ਅਕਾਲ ਜੀ। ਨਹੀਂ ਠੀਕ,
ਕਿਵੇਂ ਕੁਲਵਿੰਦਰ, ਠੀਕ ਆ?
ਠੀਕ ਹੈ ਜੀ, ਵਧੀਆ ਵਧੀਆ ਜੀ। ਹੋਰ ਠੀਕ ਠਾਕ?
ਗਰਲਾਲ ਹੋਰੀ ਕਹਿੰਦੇ ਅਸੀਂ ਦੀ ਬਰਾਤ ਵਾਗੇ, ਕਹਿੰਦੇ ਪਤੰਦਰ ਇਹ ਫੋਟੋ ਹੀ ਨਾ ਕਰਵਾਵੇ ਡਰਦਾ। ਇਹ ਕੀ ਚੱਕਰ ਦੀ ਵੀ ਪਹਿਲਾਂ ਤੋਂ ਡਰਦਾ ਕੈਮਰੇ ਤੋਂ?
ਹਾਂ, ਨਹੀਂ ਡਰ ਤਾਂ ਆਪਾਂ ਐ ਵੀ ਚੱਲ ਬਾਲਾ ਕੀ ਹੈ।
ਤੂੰ ਪਹਿਲਾਂ ਤੋਂ ਐ ਸੰਗਦਾ ਯਾਰ, ਕੁੜੀਆਂ ਵਰਗਾ ਮੁੰਡਾ, ਉਹ ਗੱਲ ਆ, ਪਤਾ ਨਹੀਂ ਕਿਹੜੇ ਦੀ ਕਾਸਟ ਆਈ ਤੇ ਕੁੜੀਆਂ ਵਰਗਾ ਮੁੰਡਾ ਨਾ, ਉਹ ਗੱਲ ਕੁਲਵਿੰਦਰ ਤੋਂ ਜਾ। ਕੁਲਵਿੰਦਰ ਮੈਨੂੰ ਇਹ ਦੱਸ ਬਈ, ਮਾਡਲ ਵਾਕਈ 4 ਹੈ?
ਹਾਂਜੀ ਹਾਂ, 2004 ਮਾਡਲ ਹੈ, ਟਰੈਕਟਰ ਜਮਾ ਨਵਾਂ ਪਿਆ, ਇੰਜਨ ਗੇਅਰ ਦਾ ਬਾਹਲਾ ਚੰਗਾ ਹੈ।
ਅੱਛਾ।
ਹਾਂ, ਬਾਕੀ ਹੋਰ ਇਹਦੇ ਚਾਰੇ ਟਾਇਰ ਜਮਾ ਨਵੇਂ ਨੇ, ਮੂਹਰਲੇ ਦੂਜੇ ਲੱਗੇ ਨੇ 750 ਵਾਲੇ BKT ਵਾਲੇ।
ਮੂਰੇ 750 ਦੇ ਲੱਗੇ ਨੇ BKT ਦੇ ਜਹਾਜ਼ੀ ਟਾਇਰ ਕਹਿੰਦੇ ਜਿਨ੍ਹਾਂ ਨੂੰ, ਰੇਡੀਅਲ ਟਾਇਰ।
ਹਾਂਜੀ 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 ਹਾਂ, ਤੇ ਮਗਰਲੇ ਵੀ ਸੀਐਟ ਵਰਦਾਨ ਦੇ ਨੇ, ਸਭ ਤੋਂ ਮਹਿੰਗੀ ਕੁਆਲਿਟੀ ਵਾਲੇ।
ਓਕੇ, ਤੇ ਮਗਰਲੇ ਟਾਇਰ ਦੇ ਕਿਹੜੀ ਕੰਪਨੀ ਦੇ ਨੇ? ਪ੍ਰੀਮੀਅਮ ਕੰਪਨੀ ਆ ਪ੍ਰਧਾਨ ਸੀਟ ਦੇ ਵਿੱਚ।
ਹਾਂ, ਵਰਦਾਨ ਸੀਐਟ ਦੀ, ਇਹ ਵੀ ਨਵੇਂ ਟਾਇਰ ਨੇ 14 ਦੇ।
ਇਹ ਵੀ 14 ਦੇ ਨਵੇਂ।
ਹਾਂ, ਬਾਕੀ ਇੰਜਨ ਦਾ ਵੀ ਜਮਾ ਨਵਾਂ ਹੋਇਆ ਵਾ ਤੇ ਪਾਵਰ ਸਟੀਅਰਿੰਗ ਆ, ਜਮਾ ਨਵਾਂ ਟਰੈਕਟਰ ਸਾਰਾ, ਤੇ ਪੰਪ ਦੀਆਂ ਸੀਲਾਂ ਸੂਲਾਂ ਚੈੱਕ ਕਰਵਾ ਦੇ, ਨਾਲ ਦੇ ਉਵੇਂ ਲੱਗੀਆਂ ਪਈਆਂ ਨੇਗੀਆਂ।
ਇਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਨਾ? ਅੱਛਾ।
ਬਾਹਲਾ ਨਵਾਂ ਟਰੈਕਟਰ ਹੈ, ਕਿਰਲੋਸਕਰ ਦੇ ਇੰਜਨ ਵਾਲਾ। ਇਹਦਾ ਹਿੱਸਾ ਦੂਜਾ ਲੱਗਿਆ ਵਾ ਆਪਣਾ ਸੋਨਾਲੀਕਾ 60 ਵਾਲਾ, ਪਾਵਰ ਸਟੀਅਰਿੰਗ ਹੋਇਆ ਵਾ ਡਬਲ ਪੰਪ 'ਚ।
ਅੱਛਾ, ਡਬਲ ਪੰਪ ਚ ਪਾਵਰ ਸਟੀਅਰਿੰਗ।
ਹਾਂਜੀ ਹਾਂ, ਨਾ ਜੀ ਨਾ, ਪਾਵਰ ਕਰਾਇਆ ਵਾ ਜੀ, ਪਾਵਰ ਕਰਾਇਆ ਵਾ, ਬਾਕੀ ਹੋਇਆ ਵਾ ਬਹੁਤ ਵਧੀਆ ਗਾ ਡਬਲ ਪੰਪ 'ਚ ਜੀ, ਪੂਰਾ ਹੈਵੀ ਸੈਂਟਰ 'ਚ ਪਾਵਰ ਆ ਨਾਲੇ ਜੀ।
4 ਦੇ ਵਿੱਚ ਤਾਂ ਇਹ ਪਾਵਰ ਆਉਂਦਾ ਨਹੀਂ ਤੇ ਤਾਂ ਕਰਵਾਇਆ ਹੋਇਆ। ਉਦਾਂ ਵੀ ਹੈਵੀ ਹਿੱਸਾ ਲਵਾਇਆ ਹੋਇਆ ਮੂਹਰੇ ਦੇ। ਮੋਬੇ ਇਹਦੇ ਉੱਪਰ ਤਾਂ ਪੈਸੇ ਬਹੁਤ ਲੱਗਦੇ ਹੋਣਗੇ।
ਉਹੀ ਤਾਂ ਗੱਲ ਹੈ, ਬਹੁਤ ਇਹਦਾ 40 50,000 ਰੁਪਇਆ ਲੱਗ ਜਾਊ ਹਿੱਸੇ ਦੇ ਵਿੱਚ ਹੀ ਪਾਵਰ ਤੇ ਸਾਰੇ ਕਾਗਜ਼ ਤੇ।
ਹਾਂ, ਇਹ ਤਾਂ ਲੱਗ ਗਿਆ ਹੋਊ ਬਿਲਕੁਲ।
ਹਾਂਜੀ ਹਾਂ, ਬਾਕੀ ਚਾਰੇ ਟਾਇਰ ਨਵੇਂ ਲਵਾਏ।
ਬਾਕੀ ਇਹ ਡਬਲ ਪੰਪ ਵੀ ਆ ਹੈ।
ਹਾਂਜੀ, ਡਬਲ ਪੰਪ ਆ ਜੀ।
ਲੈ ਪੰਪ ਵੀ ਡਬਲ ਲੱਗਿਆ ਪਿਆ।
ਹਾਂਜੀ ਹਾਂਜੀ ਹਾਂ,
ਇਹ ਲੱਗਿਆ ਵੀ ਏਜੰਸੀ ਚ ਹੋਇਆ।
ਓਕੇ, ਤੇ ਓਰੀਜਨਲ ਕੰਪਨੀ ਦਾ ਹੀ ਪਾਵਰ ਸਟੀਅਰਿੰਗ ਹੈ ਸਰ, ਮੈਂ ਜਗਾੜ ਨਹੀਂ ਲਾਇਆ ਹੋਇਆ।
ਹਾਂਜੀ, ਸਾਰਾ ਜੀ, ਸਾਰਾ ਨਾਲ ਦੇ ਆਹ ਦਿਖਾ ਦੇ ਜਿਵੇਂ ਓਰੀਜਨਲ ਹੁੰਦਾ ਕੰਪਨੀ ਵਾਲਾ।
ਦੇਖ, ਓਰੀਜਨਲ ਕੰਪਨੀ ਦਾ ਪਾਵਰ ਸਟੀਅਰਿੰਗ ਕਰਵਾਇਆ ਹੋਇਆ।
ਹਾਂਜੀ ਹਾਂ।
ਮਾਡਲ 4 ਹੈ। ਨੰਬਰ ਇਹਦਾ ਕਿੱਥੋਂ ਦਾ ਅੱਜ?
ਨੰਬਰ ਦਾ ਪੰਜਾਬ ਦਾ ਜੀ, PB 43 ਸਮਰਾਲੇ ਦਾ।
Punjab ਦਾ, ਸਮਰਾਲੇ ਦਾ।
ਹਾਂਜੀ ਹਾਂਜੀ, 100 ਸਾਲ ਜਮਾ ਨਵਾਂ ਟਰੈਕਟਰ ਪਿਆ।
ਤੇ ਮੈਨੂੰ ਇਹ ਦੱਸ ਬਾਈ, ਇਹ ਉਦਾਂ ਓਨਰ ਕਿਵੇਂ ਹੋਊਗਾ?
ਇਹ ਸੈਕੰਡ ਓਨਰ ਹੈ, ਚਿੱਪ ਵਾਲੀ ਕਾਪੀ ਹੈ ਜੀ।
ਚਿੱਪ ਵਾਲੀ ਕਾਪੀ ਹੈ, ਸੈਕੰਡ ਓਨਰ। ਧਰਮੇ ਭੱਠੀ ਚੈੱਕ ਕਰਵਾ ਬਾਈ, ਸਲੈਂਸਰ ਦਿਖਾ, ਆ ਸ਼ੋਅ ਦਾ ਦਿਖਾ ਦੇ ਸਾਰਾ ਉੱਪਰੋਂ ਘੈਂਟ ਆ।
ਹਾਂਜੀ
ਕਨੋਪੀ ਲੱਗੀ ਹੋਈ ਹੈ, ਪੱਖੀ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ, ਮਗਰਾੜ।
ਹਾਂ, ਐਲਈਡੀ ਲਾਈਟਾਂ ਲੱਗੀਆਂ ਹੋਈਆਂ ਨੇ ਸਾਰੀਆਂ।
ਹਾਂ, LED ਲਾਈਟਾਂ ਚਾਰ ਲੱਗੀਆਂ ਹੋਈਆਂ ਨੇ।
ਹਾਂਜੀ,
ਤੇ ਬਾਕੀ ਆ ਦੇਖੋ, ਮਗਰਾੜਾਂ ਦਾ ਚੈੱਕ ਕਰਵਾ ਦੋ ਅੰਦਰੋਂ, ਰਿਮਾਂ ਦਾ ਚੈੱਕ ਕਰਵਾ ਦੇ ਬਾਈ।
ਅੰਦਰੋਂ ਰਿਮ ਚ ਮਗਰਾੜ ਦਿਖਾ ਦੇ ਅੰਦਰੋਂ।
ਆ ਇਧਰੋਂ ਟਿਊਬਾਂ ਟਾਪਾਂ ਦਾ ਕਰਵਾ ਚੈੱਕ, ਦੇਖ ਗੱਲਬਾਤ।
540 ਚੱਕਰਾਂ ਵਾਲਾ ਜੀ।
ਅੱਛਾ, ਸੇਚਰੀ ਹੈ ਹਨਾ?
ਹਾਂ, 6 ਬਹੁਤ ਨਵਾਂ ਟਰੈਕਟਰ ਹੈ ਜੀ।
ਹੂੰ।
ਬਾਕੀ ਇੰਜਨ ਗੇਅਰ ਦਾ ਬੜਾ ਟਾਈਟ ਫੈਟ ਆ ਜੀ ਟਰੈਕਟਰ, ਚਲਾਈ ਚਲੋ ਐ ਪਿਆ ਜਮਾ ਸਿਰਾ ਗੱਲਬਾਤ ਹੀ ਹੈ ਜੀ।
ਅੱਛਾ, ਇਹਦੀ ਕੁਲਵਿੰਦਰ, ਇਹਦੀ ਸ਼ੋਅ ਖੋਲੀ ਟਰੈਕਟਰ ਦੀ?
ਦੇਖਾ ਆ ਜਿਵੇਂ ਉੱਚੇ ਮਾਡਲ ਦੀ ਲੱਗੀ ਹੁੰਦੀ, ਬਾਕੀ ਅੱਡ ਤੇਲ ਵਾਲਾ ਇਹ ਆ ਲੱਗਿਆ ਵਾ ਸਿਸਟਮ ਸਾਰਾ।
ਅੱਛਾ, ਉਹਦੇ ਅਲੱਗ ਤੇਲ ਵਾਲਾ ਬਾਈ।
ਹਾਂ ਹਾਂ, ਅਲੱਗ ਤੇਲ ਵਾਲਾ ਜੀ,
ਯਾਰ ਕਿਸੇ ਬੰਦੇ ਨੇ ਖਾਸਾ ਪੈਸਾ ਲਾਇਆ ਬਾਈ ਟਰੈਕਟਰ ਤੇ।
ਬਾਹਲਾ ਜ਼ਿਆਦਾ ਜੀ।
ਟਰੈਕਟਰ ਤਾਂ ਬਾਈ ਰੱਖਿਆ ਹੋਇਆ ਬਾਹਲਾ ਸ਼ੌਂਕ ਨਾਲ ਕੁਲਵਿੰਦਰ, ਹਨਾ?
ਹਾਂ ਜੀ ਹਾਂ ਜੀ,
ਇਹਨੂੰ ਐ ਕਰ, ਸਟਾਰਟ ਕਰਕੇ ਦਿਖਾਓ।
ਤੂੰ ਸਟਾਰਟਿੰਗ ਦੇਖ ਲਿਆ ਆਮ ਟਰੈਕਟਰ ਨਾਲ ਸਟਾਰਟਿੰਗ ਦੇ ਫਰਕ ਹੈ।
ਉਹ ਬਈ ਜਿਹੜੀ ਇਹਦੀ ਛਤਰੀ ਲੱਗੀ ਹੋਈ ਹੈ, ਇਹ ਯਾਰ ਛੋਟੀ ਨਹੀਂ ਲੱਗੀ ਹੋਈ?
ਹਾਂ ਜੀ, ਨਹੀਂ ਨਹੀਂ, ਛੋਟੀ ਨਹੀਂ ਹੈਗੀ ਇਹ, ਮੰਨ ਕੇ ਚੱਲ ਜਿਵੇਂ ਜੌਂਡੀਅਰ ਦੀ ਨਹੀਂ ਹੁੰਦੀ ਪਤਲੀ, ਉਹ ਤਕਾਂਦੀ ਹੈ ਜੀ ਇਹ।
ਹਾਂ ਹਨਾ ਦਰ ਬਈ, ਥੋੜਾ ਜਿਹਾ ਐ ਲੱਗਦਾ ਹੀ ਨਹੀਂ,
ਨਹੀਂ ਨਹੀਂ ਨਹੀਂ, ਜਿਹੜੀ ਬਾਹਲੀ ਕੰਨਿਆਂ ਨੂੰ ਹੁੰਦੀ ਆ ਉਹਦੇ ਫਿਰ ਤਾਂ ਬੈਠੇ ਬੰਦਾ ਸਾਈਡ ਵਾਲੇ ਦਾ ਸਿਰ ਵੱਜ ਜਾਂਦਾ ਹੈ।
ਪਰ ਸਿਰ ਲੱਗਦਾ। ਹਾਂ, ਓਕੇ, ਇਹ ਵੀ ਗੱਲ ਸਹੀ ਆ।
ਹਾਂ, ਇਹ ਸਿਰ ਨਹੀਂ ਲੱਗਦਾ ਇਹਤੇ। ਹਾਂ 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 ਜੀ ਹਾਂ, ਇੱਕ ਟੁੱਕ ਪੂਰਾ ਵਧੀਆ ਚੱਲਦਾ ਜੀ।
ਨਿਸ਼ਾਨ ਗਰੇਵਾਲ ਹੈ, ਨਿਸ਼ਾਨ ਗਰੇ। ਅੱਛਾ ਕੁਲਵਿੰਦਰ, ਮੈਨੂੰ ਐਂ ਦੱਸ, ਹੁਣ ਟਰੈਕਟਰ ਤਾਂ ਆਪਾਂ ਦਿਖਾਤਾ ਸਾਰਾ ਹੀ, ਹੁਣ ਸੱਜਣ ਵੀ ਦੇਖਣਗੇ ਵੀ ਟਰੈਕਟਰ ਤਾਂ ਬਾਈ ਤੁਸੀਂ ਦਿਖਾਈ ਜਾਂਦੇ ਹੋ, ਗੱਲ ਆ ਜਾਂਦੀ ਹੈ ਰੇਟ ਦੀ।
ਹਾਂ ਜੀ ਹਾਂ ਜੀ ਹਾਂ ਜੀ,
ਇਹਦੀ ਡਿਮਾਂਡ ਕੀ ਰੱਖੀ ਹੈ?
ਇਹਦੀ ਡਿਮਾਂਡ ਹੈਗੀ 3.5 ਲੱਖ।
3.5 ਲੱਖ, 4 ਮਾਡਲ ਦੀ।
ਹਾਂਜੀ, ਪਰ ਟਰੈਕਟਰ ਤੇ ਮੰਨ ਕੇ ਚੱਲ 1.5 ਲੱਖ ਰੁਪਏ ਉੱਤੇ ਲੱਗਿਆ ਇਹ ਵੀ ਗੱਲ ਨਾਲ।
1.5 ਲੱਖ, 1.5 ਲੱਖ ਕਾਹਦੇ ਕਾਹਤੇ ਲਾਤਾ?
ਹਾਂ, ਟਾਇਰ ਚਾਰ ਜਮਾ ਨਵੇਂ ਨੇ, 62 63,000 ਦੇ ਟਾਇਰ ਨੇ ਟਰੈਕਟਰ ਦੇ ਆ, ਪਿਛਲੇ 50,000 ਦੇ, ਮੂਹਰਲੇ 13,000 ਦੇ ਹੋਣਗੇ।
ਹੂੰ, ਠੀਕ ਆ।
ਤੇ ਡੈਕ ਸਿਸਟਮ ਜਾਂ ਲਾ ਲਾ, ਬਾਕੀ ਪਾਵਰ ਹੋਇਆ ਵਾ, ਤੇ ਇਹਦੇ ਵੀ ਲੱਗੇ 40 45,000 ਰੁਪਈਆ।
ਹੂੰ, ਠੀਕ ਆ,
ਹਾਂ, ਇੰਜਨ ਵੀ ਨਵਾਂ ਹੋਇਆ ਵਾ ਜਮਾ ਟਰੈਕਟਰ ਦਾ।
ਓਕੇ।
ਹਾਂ, ਘਾਟ ਨਹੀਂ ਹੈਗੀ, ਐ ਸਮਝ ਲਾ ਲਾ ਵੀ ਇਹਦਾ 6 ਲੱਖ ਵਾਲੇ ਦਾ ਪੂਰਨਾ ਪੂਰਦਾ ਟਰੈਕਟਰ। ਜੇ ਆਪਾਂ 6 ਲੱਖ ਲਾਈਏ ਉਹੀ ਫਿਊਚਰ ਚ ਮਿਲਣਗੇ ਜਿਹੜੇ 6 ਲੱਖ ਵਾਲੇ ਚ ਨੇ।
ਹਾਂ, ਇਹ ਤਾਂ ਗੱਲ ਮੰਨਣ ਵਾਲੀ ਆ ਵੀ 6 ਲੱਖ ਵਾਲਾ ਵੀ ਇਹੀ ਕੁਛ ਹੋਊਗਾ, ਇਹ ਤੇ ਵਿੱਚ ਵੀ ਸਾਰਾ ਕੁਛ ਉਹੀ ਆ।
ਹਾਂ ਹਾਂ ਹਾਂ, ਆਹ ਚੀਜ਼ ਹੈ ਜੀ।
ਪਰ ਇਹ ਜਾਇਜ਼ ਜਾਇਜ਼ ਕਰ ਯਾਰ, ਜਾਇਜ਼ ਜਾਇਜ਼ ਕਰ।
ਹਾਂਜੀ, ਜੇ ਜੀ ਕਰੇ ਵੀ ਬਾਹਲੇ ਤਾਂ ਮੰਗੇ ਨਹੀਂ, ਜਿਹੜੇ ਹਿਸਾਬ ਨਾਲ ਪੈਸੇ ਲੱਗੇ ਹੋਏ ਟਰੈਕਟਰ ਦੇ। ਬਾਕੀ ਚਲੋ ਮਾਣ ਤਾਣ ਕਰ ਦਾਂਗੇ 40,000 ਦਾ ਟਰੈਕਟਰ ਦੇ ਦਾਂਗੇ।
ਕਈ ਸੱਜਣ ਪਤਾ ਕੀ ਅਗਲਾ ਕਹਿੰਦਾ ਯਾਰ ਇੰਨੇ ਦਾ ਤਾਂ ਫਿਰ ਆਹ ਟਰੈਕਟਰ ਆਜੂ, ਫਿਰ ਉਹ ਵੀ ਫਿਰ ਸਵਾਲ ਉੱਠਦਾ ਤਾਂ ਹੈਗਾ।
ਪਤਾ ਕੀ ਗੱਲ ਹੈ ਜੀ, ਆਮ ਟਰੈਕਟਰ ਜਿਹੜਾ ਇਹ 3 4 4 5 ਮਾਡਲ ਹੈ, 3 ਲੱਖ ਦੇ ਲਵੇ ਤਾਂ ਵਿਕਦਾ ਹੀ ਆ ਨਾ।
ਹੂੰ
ਇਹ ਤਾਂ ਆਪਾਂ ਨੂੰ ਪਤਾ ਹੀ ਆ, 280 90 3 ਲੱਖ ਦਾ।
ਹੂੰ ਹੂੰ
ਫਿਰ ਇਹਦਾ ਸਮਾਨ ਦਾ ਵੀ ਫਰਕ ਹੈ, ਪਾਵਰ ਸਟੀਅਰਿੰਗ ਵੀ ਹੋਇਆ ਵਾ, ਟਾਇਰ ਵੀ ਚਾਰੇ ਹੋਏ ਆ।
ਮੌਕੇ ਤੇ ਕਿੰਨੇ ਦਾ ਹੋਊਗਾ?
ਹੈ 40,000 ਦਾ ਟਰੈਕਟਰ ਦੇ ਦਾਂਗੇ 3 ਲੱਖ।
ਛੱਡੇਗਾ ਕਿੰਨੇ ਦਾ? 3 ਲੱਖ ਤੇ 30,000 ਦੀ ਕਰਵਾ ਦਿੰਦੇ ਯਾਰ। ਆ ਜਾਓ ਚੁੱਪ ਕਰਕੇ, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਤੇ ਨੰਬਰ ਬੋਲੀ ਕਰ ਆਪਣਾ।
9872299280।
ਹਾਂ, ਚੱਕੋ ਮਿੱਤਰੋ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ।
99280।
ਜੇ ਟਰੈਕਟਰ ਤੁਹਾਡੇ ਪਸੰਦ ਹੈ ਹੁਣੀ ਸੌਦਾ ਕਰ ਲਓ। ਜੇ ਤੁਹਾਡਾ ਕੋਈ ਰਿਸ਼ਤੇਦਾਰ ਲੱਭਦਾ ਫਿਰਦਾ, ਸੱਜਣ ਮਿੱਤਰ ਲੱਭਦਾ ਫਿਰਦਾ, ਤਾਂ ਸ਼ੇਅਰ ਕਰ ਦਿਓ, ਹਾਂ ਉਹਦੇ ਤੱਕ ਪਹੁੰਚਾ ਦਿਓ, ਹਨਾ।
ਚਾਹੇ ਬਾਹ ਕੇ ਸੌਦਾ ਕਰ ਲੈਣ ਬੰਦੇ, ਵੀ ਗਾਰੰਟੀ ਹੋਊ। ਹਾਂ।
ਓਕੇ, ਕਰੋ ਸੰਪਰਕ।